Maharaja Janak, ਮਾਤਾ ਸੀਤਾ ਜੀ ਦੇ ਪਿਤਾ ਜੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਡਾਕਟਰ ਪ੍ਰਵਿੰਦਰ ਸਿੰਘ ਸੋਢੀ ਤੇ ਤੁਸੀਂ ਦੇਖ ਰਹੇ ਹੋ sodhi homoeopathic gyan। ਦੋਸਤੋ, ਜਦੋਂ ਸ਼੍ਰੀ ਰਾਮਚੰਦਰ ਜੀ ਨੂੰ ਵਨਵਾਸ ਦਿੱਤਾ ਗਿਆ ਤਾਂ ਉਹਨਾਂ ਦੇ ਪਿਤਾ ਜੀ ਨੇ ਵਿਯੋਗ ਦੇ ਵਿੱਚ ਮਹਾਰਾਜਾ ਦਸ਼ਰਥ ਜੀ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਸੀਗੇ। ਪਰ ਕੀ ਤੁਸੀਂ ਕਦੇ ਸੋਚਿਆ ਕਿ Raja Janak ਨੂੰ ਕਿੰਨੀ ਵੇਦਨਾ ਹੋਈ ਹੋਊਗੀ, ਕਿੰਨਾ ਦੁੱਖ ਲੱਗਿਆ ਹੋਊਗਾ ਜਦੋਂ ਉਹਨਾਂ ਨੇ ਆਪਣੀ ਧੀ ਨੂੰ ਵਨਵਾਸ ਜਾਂਦਿਆਂ ਦੇਖਿਆ ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਹੋਊਗਾ ਕਿ ਰਾਵਣ ਨੇ ਉਹਨਾਂ ਦੀ ਧੀ ਦਾ ਹਰਨ ਕਰ ਰਿਹਾ, ਤਾਂ ਉਹ ਕਿੰਨੇ ਕੀ ਹੋ ਖੌਫ ਦੇ ਵਿੱਚ ਹੋਣਗੇ, ਕੋਈ ਨਹੀਂ ਜਾਣਦਾ। ਉਸ ਤੋਂ ਬਾਅਦ ਅਯੋਧਿਆ ਵਾਪਸੀ ਹੋਈ, ਪਰ ਕਿਸੇ ਦੇ ਕਹਿਣ ਦੇ ਉੱਤੇ, ਕਿਸੇ ਦੇ ਅਪਸ਼ਬਦਾਂ ਦੇ ਉੱਤੇ ਮਾਤਾ ਸੀਤਾ ਨੂੰ ਫਿਰ ਵਨਵਾਸ ਭੇਜ ਦਿੱਤਾ ਗਿਆ। ਤਾਂ ਕਿੰਨੇ ਦੁਖੀ ਹੋਏ ਹੋਣਗੇ Raja Janak. ਲਵ ਕੁਸ਼ ਦੇ ਜਨਮ ਤੋਂ ਬਾਅਦ ਜਦੋਂ ਉਹਨਾਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਮਾਤਾ ਸੀਤਾ ਜੀ ਧਰਤੀ ਵਿੱਚ ਸਮਾ ਗਏ। ਤਾਂ ਕਿੰਨਾ ਦੁੱਖ ਹੋਇਆ ਹੋਊਗਾ ਮਹਾਰਾਜਾ ਜਨਕ ਨੂੰ ਆਪਣੀ ਧੀ ਦਾ। ਉਹਨਾਂ ਨੇ ਕਦੇ ਵੀ ਆਪਣੀ ਧੀ ਨੂੰ ਸੁਖੀ ਨਾ ਦੇਖਿਆ। ਧੰਨਵਾਦ ਦੋਸਤੋ।